ਸ੍ਰੀ ਕਾਲਜੀ ਮੈਂ ਡਾਕਟਰ ਕਰਨ ਸਿੰਘ ਸੰਧਵਾ ਤੁਸੀਂ ਦੇਖ ਰਹੇ ਹੋ ਐਕਵਾ ਸੱਜਣ ਸੋ ਸ੍ਰੀ ਕਾਲਜੀ ਕੈਂਸਰ ਦੇ ਬਰਬਾਦ ਕੀਤੇ ਹੋਏ ਪੰਜਾਬ ਦੇ ਲੋਕਾਂ ਦੇ ਨਾਮ ਇੱਕ ਜਰੂਰੀ ਸੋਚਨਾ ਦੇਣ ਦੇ ਲਈ ਮੈਂ ਇਹ ਵੀਡੀਓ ਬਣਾ ਰਿਹਾ ਇਹ ਹੀ ਸੋਚਨਾ ਸਾਨੂੰ ਅੱਜ ਤੋਂ 100 ਸਾਲ ਪਹਿਲਾਂ ਜਰਮਨੀ ਦੇ ਇੱਕ ਪ੍ਰਸਿੱਧ ਵਿਗਿਆਨਕ ਨੇ ਦਿੱਤੀ ਸੀ ਤੇ ਅੱਜ ਤੋਂ 10 ਸਾਲ ਪਹਿਲਾਂ ਪੰਜਾਬ ਦੇ ਇੱਕ ਬਹੁਤ ਸਿਆਣੇ ਡਾਕਟਰ ਡਾਕਟਰ ਦਲਜੀਤ ਸਿੰਘ ਨੇ ਦਿੱਤੀ ਸੀ ਪਰ ਮੈਨੂੰ ਲੱਗਦਾ ਹੈ ਕਿ ਇਹ ਸੂਚਨਾ ਸਾਡੇ ਲੋਕਾਂ ਤੱਕ ਅਪੜੀ ਨਹੀਂ ਜੇ ਅਪੜ ਜਾਂਦੀ ਤਾਂ ਅੱਜ ਬਿਕਨਰ ਨੂੰ ਜਾਣ ਵਾਲੇ ਕੈਂਸਰ ਟ੍ਰੇਨ ਬੰਦ ਹੋ ਜਾਂਦਾ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਪਰਿਵਾਰ ਕੈਂਸਰ ਤੋਂ ਹਮੇਸ਼ਾ ਬਚਿਆ ਰਹੇ ਤੇ ਤੁਹਾਨੂੰ ਕੋਈ ਜ਼ਮੀਨ ਦਾ ਕਿੱਲਾ ਵੇਚ ਕੇ ਕਿਸੇ ਹਸਪਤਾਲ ਨੂੰ ਨਾ ਦੇਣਾ ਪਵੇ ਤਾਂ ਇਸ ਵੀਡੀਓ ਨੂੰ ਅੰਤ ਤੱਕ ਦੇਖਿਓ ਤੇ ਅਮਲ ਵੀ ਕਰੋ ਸੰਨ 2012 ਦੇ ਵਿੱਚ ਬਾਦਲ ਸਰਕਾਰ ਨੇ ਪਹਿਲੀ ਵਾਰ ਕੈਂਸਰ ਸਰਵੇ ਕਰਵਾਇਆ ਸੀ ਜੇ ਉਹਨੂੰ ਪਤਾ ਲੱਗਿਆ ਸੀ ਕਿ ਕੈਂਸਰ ਦੇ ਕਾਰਨ ਪੰਜਾਬ ਵਿੱਚ ਰੋਜ਼ 18 ਮੌਤਾਂ ਹੁੰਦੀਆਂ ਨੇ ਤੇ ਇਸ ਰਿਪੋਰਟ ਨੂੰ ਪੜ੍ਹ ਕੇ ਚਾਰੇ ਪਾਸੇ ਹਾਹਾਕਾਰ ਮਚ ਗਈ ਸੀ ਕੈਂਸਰ ਦੇ ਲੇਖ ਛਪਣ ਲੱਗੇ ਖਬਰਾਂ ਆਉਣ ਲੱਗੀਆਂ ਪੰਜਾਬ ਸਰਕਾਰ ਨੇ ਪਿੰਡਾਂ ਦੇ ਵਿੱਚ ਸਰਕਾਰੀ ਆਰੋ ਲਾਉਣੇ ਸ਼ੁਰੂ ਕੀਤੇ ਨਵੇਂ ਕੈਂਸਰ ਹਸਪਤਾਲ ਖੋਲ੍ਹਣ ਲੱਗੇ ਪਰ ਅੱਜ 2024 ਆ ਤੱਕਿਆ 12 ਸਾਲ ਬੀਤ ਗਏ ਨੇ 12 ਸਾਲਾਂ ਬਾਅਦ ਅੱਜ ਕੀ ਪਿਜੀਸ਼ਨ ਹੈ ਸਾਰਾ ਪੰਜਾਬ ਆਜਾਰੋ ਦਾ ਪਾਣੀ ਪੀ ਰਿਹਾ ਹੈ ਕੀ ਕੈਂਸਰ ਘਟਿਆ 2022 ਦੀ Indian Council of Medical Research ਦੀ ਰਿਪੋਰਟ ਦੇ ਮੁਤਾਬਕ 2022 ਦੇ ਸਾਲ ਵਿੱਚ ਕੈਂਸਰ ਕਾਰਨ ਪੰਜਾਬ ਵਿੱਚੋਂ 23301 23301 ਆਰਥੀ ਆਉਥੀ ਹੈ। ਮਤਲਬ ਕਿ ਰੋਜ਼ ਦੀਆਂ 65 ਮੌਤਾਂ। 12 ਸਾਲ ਦੇ ਵਿੱਚ ਕੈਂਸਰ 18 ਤੋਂ ਵੱਧ ਕੇ 65 ਮੌਤਾਂ ਤੇ ਪਹੁੰਚ ਗਿਆ। ਪਰ ਅੱਜ মিডিਆ ਚੁੱਪ ਹੈ, ਕੋਈ ਖਬਰ ਨਹੀਂ ਆਉਂਦੀ, ਸਰਕਾਰ ਵੀ ਚੁੱਪ ਹੈ। ਅੱਜ ਡਾਕਟਰ ਆਟੋ ਹੈਨਰੀਕ ਦੀ ਉਹ ਸੌ ਸਾਲ ਪੁਰਾਣੀ ਖੋਜ ਸਾਡਾ ਸਹਾਰਾ ਬਣ ਸਕਦੀ। ਕੌਣ ਸੀ ਡਾਕਟਰ ਹੇਨਰੀਕ ਬਾਰਬਰ ਉਹ ਉਸ ਸਮੇਂ ਦਾ ਜਰਮਨੀ ਦਾ ਪ੍ਰਸਿੱਧ ਵਿਗਿਆਨਕ ਸੀ ਜਿਸ ਨੂੰ 1931 ਦੇ ਵਿੱਚ ਫਿਜ਼ੀਓਲੋਜੀ ਦੇ ਵਿੱਚ ਨੋਬਲ ਪ੍ਰਾਈਜ਼ ਵੀ ਮਿਲਦਾ ਸੀ ਕਿਸੇ ਵੀ ਸਾਇੰਟਿਸਟ ਨੂੰ ਨੋਬਲ ਪ੍ਰਾਈਜ਼ ਮਿਲਣਾ ਇੱਕ ਬਹੁਤ ਹੀ ਮਾਣ ਵਾਲੀ ਗੱਲ ਉਸ ਨੇ ਕੈਂਸਰ ਦੇ ਸੱਲਾਂ ਤੇ ਖੋਜ ਕੀਤੀ ਤੇ 1923 ਦੇ ਵਿੱਚ ਇੱਕ ਕਿਤਾਬ ਲਿਖੀ ਉਸ ਕਿਤਾਬ ਦਾ ਨਾਮ ਸੀ ਦਾ ਮੈਟਾਬੋਲਿਜ਼ਮ ਆਫ ਟਿਊਮਰਸ ਇਹ ਕਿਤਾਬ ਇੰਟਰਨੈਟ ਤੇ ਪਈ ਹੈ ਤੁਸੀਂ ਪੜ੍ਹ ਸਕਦੇ ਹੋ ਇਸ ਕਿਤਾਬ ਦੇ ਵਿੱਚ ਉਸ ਨੇ ਦੱਸਿਆ ਕਿ ਕੈਂਸਰ ਦੀ ਜੜ ਕਿੱਥੇ ਹੈ ਕੈਂਸਰ ਹੁੰਦਾ ਕਿਉਂ ਹੈ ਇਸ ਨੂੰ ਰੋਕਿਆ ਕਿਵੇਂ ਜਾ ਸਕਦਾ ਮੈਂ ਉਸ ਦੀ ਇਸ ਖੋਜ ਨੂੰ ਪੰਜਾਬੀ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰਾਂ ਇਸ ਕਿਤਾਬ ਦੇ ਵਿੱਚ ਉਸ ਨੇ ਲਿਖਿਆ ਕਿ ਜਦੋਂ ਸਾਡੇ ਸਰੀਰ ਦੇ ਕਿਸੇ ਸੈੱਲ ਨੂੰ ਪੂਰੀ ਆਕਸੀਜਨ ਨਹੀਂ ਮਿਲਦੀ ਤਾਂ ਉਹ ਕੈਂਸਰ ਸੈੱਲ ਬਣ ਜਾਂਦਾ ਉਹ ਆਪ ਵੱਡਾ ਹੋਣ ਲੱਗ ਜਾਂਦਾ ਤੇ ਨਾਲ ਦੇ ਸੈੱਲਾਂ ਨੂੰ ਖਾਣਾ ਸ਼ੁਰੂ ਕਰ ਦਿੰਦਾ ਸਾਡੇ ਸਰੀਰ ਦੇ ਕਿਸੇ ਸੈੱਲ ਨੂੰ ਆਕਸੀਜਨ ਪੂਰੀ ਨਾ ਮਿਲਣਾ ਹੀ ਕੈਂਸਰ ਦੀ ਜੜ ਹੈ ਤੇ ਜੇ ਸਾਡੇ ਸਰੀਰ ਦੇ ਸਾਰੇ ਸੈੱਲਾਂ ਨੂੰ ਪੂਰੀ ਆਕਸੀਜਨ ਮਿਲੇ ਤਾਂ ਕੈਨਸਰ ਸੈੱਲ ਬਣੀ ਨਹੀਂ ਸਕਦਾ ਹੁਣ ਸਵਾਲ ਇਹ ਉੱਠਦਾ ਹੈ ਕਿ ਸਾਡੇ ਸਰੀਰ ਦੇ ਕਿਸੇ ਸੈੱਲ ਨੂੰ ਪੂਰੀ ਆਕਸੀਜਨ ਕਿਉਂ ਨਹੀਂ ਮਿਲਦੀ ਪੂਰੀ ਆਕਸੀਜਨ ਨਾ ਮਿਲਣ ਦਾ ਕਾਰਨ ਹੁੰਦਾ ਹੈ ਸਾਡੇ ਖੂਨ ਦਾ ਤਜਾਬੀ ਹੋਣਾ ਸਾਡੇ ਖੂਨ ਦੀ ਕੁਦਰਤੀ ਪੀਐਚ ਜੋ 7.4 ਹੁੰਦੀ ਹੈ ਜੇ ਸਾਡੀ ਪੀਐਚ 7.4 ਤੋਂ ਉੱਪਰ ਹੋਵੇ ਤਾਂ ਖੂਨ ਅਲਕਲਾਈਨ ਹੁੰਦਾ ਹੈ ਤੇ ਅਲਕਲਾਈਨ ਖੂਨ ਫੇਫੜਿਆਂ ਦੇ ਵਿੱਚੋਂ ਪੂਰੀ ਆਕਸੀਜਨ ਚੁਸਤ ਹੈ ਤੇ ਸਾਰੇ ਸਰੀਰ ਦੇ ਸੈੱਲਾਂ ਤੱਕ ਪੂਰੀ ਆਕਸੀਜਨ ਪਹੁੰਚਦੀ ਹੈ ਤੇ ਜਦੋਂ ਸਾਡੇ ਖੂਨ ਦੀ ਪੀਐਚ 7.4 ਤੋਂ ਘਟ ਜਾਂਦੀ ਹੈ ਤਾਂ ਸਾਡਾ ਖੂਨ ਤਜਾਬੀ ਹੋ ਜਾਂਦਾ ਹੈ ਤਜਾਬੀ ਖੂਨ ਦੀ ਫੇਫੜਿਆਂ ਵਿੱਚੋਂ ਆਕਸੀਜਨ ਚੁਸਣ ਦੀ ਸਮਰੱਥਾ ਕਪੈਸਿਟੀ ਬਹੁਤ ਘੱਟ ਹੁੰਦੀ ਹੈ। ਜਦੋਂ ਖੂਨ ਕੋਲੇ ਪੂਰੀ ਆਕਸੀਜਨ ਨਹੀਂ ਹੁੰਦੀ ਤਾਂ ਸਾਡੇ ਸਰੀਰ ਦੇ ਵਿੱਚ ਹਰ ਸੈੱਲ ਨੂੰ ਪੂਰੀ ਆਕਸੀਜਨ ਨਹੀਂ ਪਹੁੰਚਦੀ ਤੇ ਸਾਡੇ ਸਰੀਰ ਵਿੱਚ ਕੈਂਸਰ ਸੈੱਲ ਬਣਨ ਦੀ ਸੰਭਾਵਨਾ ਵੱਧ ਜਾਂਦੀ ਹੈ। ਇਸੇ ਕਰਕੇ ਕਿਹਾ ਜਾਂਦਾ ਹੈ ਕਿ ਸਾਡਾ ਖੂਨ ਕਦੇ ਵੀ ਤਜਾਬੀ ਨਹੀਂ ਹੋਣਾ ਚਾਹੀਦਾ। ਹੁਣ ਸਵਾਲ ਇਹ ਉੱਠਦਾ ਹੈ ਕਿ ਸਾਡਾ ਖੂਨ ਤਜਾਬੀ ਹੁੰਦਾ ਕਿਉਂ? ਸਾਡਾ ਖੂਨ ਤਜਾਬੀ ਉਦੋਂ ਹੁੰਦਾ ਜਦੋਂ ਅਸੀਂ ਤਜਾਬੀ ਚੀਜ਼ਾਂ ਖਾਂਦੇ ਹਾਂ ਤੇ ਅਸੀਂ ਤਜਾਬੀ ਚੀਜ਼ਾਂ ਪੀਂਦੇ ਹਾਂ। ਤੇ ਜੇ ਅਸੀਂ ਸਾਰਾ ਦਿਨ ਅਲਕਲਾਈਨ ਖਾਈਏ ਤੇ ਅਲਕਲਾਈਨ ਪੀਏ ਤਾਂ ਸਾਡਾ ਖੂਨ ਕਦੇ ਵੀ ਤਜਾਬੀ ਨਹੀਂ ਹੋ ਸਕਦਾ ਇਹ ਹਮੇਸ਼ਾ ਅਲਕਲਾਈਨ ਹੀ ਰਹੂਗਾ ਹੁਣ ਤੁਸੀਂ ਪੁੱਛੋਗੇ ਕਿ ਕਿਹੜਾ ਖਾਣਾ ਅਲਕਲਾਈਨ ਹੈ ਤੇ ਕਿਹੜਾ ਖਾਣਾ ਤਜਾਬੀ ਹੈ ਇਸ ਦਾ ਬਸ ਸਿੱਧਾ ਜਿਹਾ ਫਾਰਮੂਲਾ ਹੈ ਕਿ ਜੋ ਰੱਬ ਨੇ ਸਾਨੂੰ ਦਿੱਤਾ ਉਹ ਸਾਰਾ ਅਲਕਲਾਈਨ ਹੈ ਤੇ ਜਿਹੜਾ ਸਾਨੂੰ ਹਲਵਾਈਆਂ ਨੇ ਤੇ ਕੰਪਨੀਆਂ ਨੇ ਦਿੱਤਾ ਉਹ ਸਾਰਾ ਤਜਾਬੀ ਹੈ ਜਿਵੇਂ ਗਾਜਰ ਮੂਲੀ ਛਲਗਮ ਛੇਰਾ ਤਰਾਂ ਬੇਰ ਜਾਮਣ ਅਮਰੋਦ ਸੇਬ ਸੰਤਰਾ ਕੇਲਾ ਇਹ ਸਭ ਅਲਕਲਾਈਨ ਤੇ ਦੂਜੇ ਪਾਸੇ ਤਜਾਬੀ ਖਾਣੇ ਕਿਹੜੇ ਨੇ ਚਾਹ ਕੌਫੀ ਮਠਿਆਈ ਪਕੌੜੇ ਪੀਜਾ 버ਗਰ ਕੋਲਚੇ ਸਮੋਸੇ ਆਲੂ ਟਿੱਕੀ ਕੋਕਾ ਕੋਲਾ ਪੈਪਸੀ ਡੱਬਾ ਬੰਦ ਜੂਸ ਕੁਰਕਰੇ ਸ਼ਰਾਬ ਇਹ ਸਭ ਤਜਾਬੀ ਨੇ ਯਾਨੀ ਕਿ ਸਿੱਧੀ ਗੱਲ ਇਹ ਹੈ ਕਿ ਅਸੀਂ ਆਪਣੇ ਪੈਰਾਂ ਤੇ ਕੁਹਾੜੀ ਆਪ ਹੀ ਮਾਰੀ ਹੈ ਪਿਛਲੇ 15 ਸਾਲਾਂ ਦੇ ਵਿੱਚ ਤਜਾਬੀ ਖਾਣਾ ਬਹੁਤ ਹੀ ਵੱਧ ਗਿਆ ਤੁਸੀਂ ਵਿਆਹਾਂ ਦੇ ਵਿੱਚ ਜਾ ਕੇ ਦੇਖ ਲਓ ਸਭ ਤੋਂ ਜ਼ਿਆਦਾ ਭੀੜ ਆਲੂ ਗੋਭੀ ਦੇ ਪਕੌੜੇ ਮੱਛੀ ਦੇ ਪਕੌੜੇ ਚਿਕਨ ਦੇ ਪਕੌੜੇ ਮਠਿਆਈ ਸ਼ਰਾਬ ਮੀਟ ਇਹਨਾਂ ਸੋਲਾਂ ਤੇ ਹੁੰਦੀ ਹੈ ਤੇ ਜਿਹੜੇ ਕਾਊਂਟਰ ਕੰਮ ਦੇ ਕਾਊਂਟਰ ਹੁੰਦੇ ਨੇ ਸਲਾਦ ਵਾਲਾ ਤੇ ਫਰੂਟ ਵਾਲਾ ਉਹ ਖਾਲੀ ਪਏ ਹੁੰਦੇ ਨੇ ਅੱਜ ਹਰ ਪਿੰਡ ਦੇ ਵਿੱਚ ਸਮੋਸਿਆਂ ਦੀ ਦੁਕਾਨ ਹੈ 버ਗਰ ਦੀ ਰੇੜੀ ਆਉਂਦੀ ਹੈ ਕੁਲਚੇ ਦੀ ਰੇੜੀ ਆਉਂਦੀ ਹੈ ਤੁਸੀਂ ਆਪਣਾ ਫਰਿੱਜ ਖੋਲ ਕੇ ਦੇਖ ਲਓ ਤੁਹਾਡੇ ਫਰਿੱਜ ਦੇ ਵਿੱਚ ਵੀ ਕੀ ਹੈਗਾ ਟ੍ਰੋਪਿਕਾ ਨਾਲ ਦਾ ਜੂਸ ਹੋਏਗਾ ਰੀਅਲ ਦਾ ਜੂਸ ਹੋਏਗਾ ਪੈਪਸੀ ਹੋਏਗਾ ਕੋਕਾ ਕੋਲਾ ਹੋਏਗਾ ਤੁਸੀਂ ਆਪਣੇ ਬੱਚੇ ਨੂੰ 50 ਰੁਪਏ ਦੇ ਕੇ ਦੇਖ ਲਓ ਉਹ ਕਦੇ ਵੀ ਵੇਰ ਤੇ ਕਿੰਨੂ ਨਹੀਂ ਲੈ ਕੇ ਆਏਗਾ ਉਹ ਹਮੇਸ਼ਾ ਲੇਅਰਸ ਤੇ ਕੁਰਕਰੇ ਲੱਗੇ ਆਏਗਾ ਕਿਉਂ ਕਿਉਂਕਿ ਉਹ ਖਾਣਾ ਸਵਾਦੀ ਇੰਨਾ ਬਣਾਉਂਦੇ ਨੇ ਪੰਜਾਬੀ ਖਾਣਾ ਸਵਾਦੀ ਇੰਨਾ ਹੁੰਦਾ ਹੈਗਾ ਪਰ ਸਰੀਰ ਬਿਚਾਰਾ ਕੀ ਕਰੇ ਰੱਬ ਨੇ ਸਾਨੂੰ ਪੈਟਰੋਲ ਵਾਲੀ ਕਾਰ ਦਿੱਤੀ ਸੀ ਤੇ ਅਸੀਂ ਸਵੇਰੇ ਡੀਜ਼ਲ ਦੇ ਨਾਲ ਉਹਦੇ ਟੈਂਕੀ ਭਰ ਲੈਨੇ ਆ ਪਰ ਇਹ ਕਾਰ ਫਿਰ ਵੀ ਔਖੇ ਸੁੱਕੀ ਹੋ ਕੇ ਚੱਲ ਰਹੀ ਹੈ ਕਿਉਂ ਚੱਲ ਰਹੀ ਹੈ ਕਿਉਂਕਿ ਉਹ ਵੱਡੇ ਇੰਜੀਨੀਅਰ ਨੇ ਬਣਾਈ ਇਸ ਨੇ ਤੇ ਜੇ ਕਿਤੇ ਬੰਦੇ ਨੇ ਬਣਾਈ ਹੁੰਦੀ ਇੱਕ ਦਿਨ ਵੀ ਨਾ ਚੱਲਦੀ ਡਾਕਟਰ ਦਰਜੀਤ ਸਿੰਘ ਨੇ ਆਪਣੀ ਕਿਤਾਬ ਬਦੀ ਦੀ ਜੜ ਵਿੱਚ ਕੈਸਰ ਬਾਰੇ ਇੱਕ ਲੇਖ ਲਿਖੇ ਉਸਦੇ 121 ਨੰਬਰ ਪੇਜ ਦੇ ਉੱਤੇ ਉਹ ਲਿਖਦੇ ਨੇ ਕਿ ਜਿਨ੍ਹਾਂ ਲੋਕਾਂ ਦੇ ਖੂਨ ਦਾ ਪੀਹ 7.4 ਤੋਂ ਵੱਧ ਹੁੰਦਾ ਹੈ ਉਹਨਾਂ ਨੂੰ ਕਦੇ ਕੈਂਸਰ ਨਹੀਂ ਕਿਉਂਕਿ ਸਰੀਰ ਵਿੱਚ ਆਕਸੀਜਨ ਦੀ ਮਾਤਰਾ ਹਮੇਸ਼ਾ ਉੱਚੀ ਹੁੰਦੀ ਹੈ ਤੇ ਕੈਂਸਰ ਸੈੱਲ ਝੱਟ ਮਰ ਜਾਂਦੇ ਆਕਸੀਜਨ ਨਾਲ ਭਰੇ ਹੋਏ ਵਾਤਾਵਰਣ ਦੇ ਵਿੱਚ ਕੈਂਸਰ ਸੈੱਲ ਜਿਉਂਦੇ ਨਹੀਂ ਰਹਿ ਸਕਦਾ ਇਸ ਕਰਕੇ ਜੇ ਅਸੀਂ ਕੈਂਸਰ ਰੋਕਣਾ ਹੈ ਤਾਂ ਸਭ ਤੋਂ ਪਹਿਲਾ ਹੱਲ ਇਹ ਹੈ ਕਿ ਤੇਜਾਬੀ ਖਾਣਾ ਬੰਦ ਕਰੋ ਅਲਕਲਾਈਨ ਖਾਓ ਪਰ ਸਾਡਾ ਸਮਾਜ ਐਸਾ ਹੈ ਕਿ ਤੇਜਾਬੀ ਖਾਣੇ ਬਿਨਾਂ ਸਾਡਾ ਸਰਦਨ ਕਿਸੇ ਵੇਲੇ ਅਸੀਂ ਸਾਨੂੰ ਚਾਪੀਣੀ ਪੈਂਦੀ ਹੈ ਕਿਸੇ ਵੇਲੇ ਸਮੋਸਾ ਵੀ ਖਾਣਾ ਪੈਂਦਾ ਹੈ ਕਿਸੇ ਵੇਲੇ ਮੀਂਹ ਪੈਂਦਾ ਹੋਵੇ ਤੇ ਪਕੌੜੇ ਖਾਣ ਨੂੰ ਵੀ ਕੀ ਕਰ ਆਉਂਦਾ ਉਸ ਵੇਲੇ ਬਸ ਇਹ ਕਰੋ ਜਿੰਨਾ ਤੁਸੀਂ ਤਜਾਬੀ ਖਾਧਾ ਹੈ ਉਸ ਤੋਂ ਜ਼ਿਆਦਾ ਅਲਕਲਾਈਨ ਖਾਓ ਜ਼ਿਆਦਾ ਕੱਚਾ ਖਾਓ ਜਦੋਂ ਤੇ ਮੂਲੀਆਂ ਖਾਣੀਆਂ ਨੇ ਉਸ ਵੇਲੇ ਕੰਜੂਸੀ ਨੀ ਕਰਨ ਸਲਾਦ ਵੀ ਹਮੇਸ਼ਾ ਪਲੇਟ ਭਰ ਕੇ ਖਾਣੇ ਨਾਲ ਇੱਕ ਕੰਮ ਇਹ ਕਰੋ ਕਿ ਪਾਣੀ ਉਹ ਪੀਓ ਜਿਹੜਾ ਅਲਕਲਾਈਨ ਹੋਵੇ ਤੇ ਜਿਹਦੀ ਪੀਐਚ 8 ਜਾਂ 9 ਹੋ ਆਪਣੇ ਪਾਣੀ ਦੀ ਓਆਰਪੀ ਤੇ ਪੀਐਚ ਅੱਜ ਹੀ ਆਪਣੇ ਘਰ ਖੁਦ ਹੀ ਚੈੱਕ ਸਾਡੇ ਸਰੀਰ ਦੇ ਵਿੱਚ 71% ਪਾਣੀ ਹੈ ਤੇ ਪਾਣੀ ਦਾ ਪ੍ਰਭਾਵ ਸਾਡੇ ਸਰੀਰ ਦੇ ਉੱਤੇ ਸਭ ਤੋਂ ਜ਼ਿਆਦਾ ਹੈ ਜਿਹੜਾ ਅਲਕਲਾਈਨ ਪਾਣੀ ਹੈ ਉਹ ਤਜਾਬੀ ਖੂਨ ਨੂੰ ਤਜਾਬੀ ਖੂਨ ਨੂੰ న్యూਟਰਲ ਕਰਦਾ ਜਿਵੇਂ ਕਦੇ ਨਾ ਕਦੇ ਆਪਣੀ ਦਾਲ ਦੇ ਵਿੱਚ ਮਿਰਚ ਜ਼ਿਆਦਾ ਪੈ ਜਾਂਦੀ ਹੈ ਤੇ ਆਪਾਂ ਮੱਖਣ ਪਾ ਕੇ ਉਹਨੂੰ న్యూਟਰਲ ਕਰ ਲੈਂਦੇ ਹਾਂ ਇਸੇ ਤਰੀਕੇ ਨਾਲ ਤਜਾਬੀ ਖੂਨ ਨੂੰ ਅਲਕਲਾਈਨ ਪਾਣੀ ਵੀ న్యూਟਰਲ ਕਰਦਾ ਹੈ ਅਲਕਲਾਈਨ ਖਾਣ ਪੀਣ ਦੇ ਨਾਲ ਕੈਂਸਰ ਦਾ ਰੋਕਦੇ ਰੋਕਦਾ ਹੈ ਇਹਦੇ ਹੋਰ ਵੀ ਬਹੁਤ ਫਾਇਦੇ ਨੇ ਪਹਿਲੇ ਨੰਬਰ ਦੇ ਉੱਤੇ ਮੋਟਾਪਾ ਘਟੇਗਾ ਦੂਜੇ ਨੰਬਰ ਦੇ ਉੱਤੇ ਬੁਢਾਪਾ 10 ਸਾਲ ਲੇਟ ਆਊ ਤੀਜੇ ਨੰਬਰ ਤੇ ਸਰੀਰ ਦੇ ਵਿੱਚ ਫੁਰਤੀ ਰਹੂਗੀ ਤੇ ਜਾਨ ਰਹੂ। ਚੌਥੇ ਨੰਬਰ ਤੇ ਚਿਹਰੇ ਤੇ ਤਰੋਤੀ ਰਹੂ। ਜਿਹੜੇ ਲੋਕ ਅਲਕਲਾਈਨ ਖਾਂਦੇ ਪੀਂਦੇ ਨੇ ਉਹਨਾਂ ਦੇ ਚਿਹਰੇ ਤੇ ਵੱਖਰੀ ਚਮਕ ਰਹਿੰਦੀ ਹੈ। ਜੇ ਸਾਡਾ ਸਰੀਰ ਅਲਕਕਲਾਈਨ ਰਹੇ ਤਾਂ ਛੇਤੀ ਕੀਤੇ ਬੰਦੇ ਨੂੰ ਕੋਈ ਬਿਮਾਰੀ ਲੱਗਦੀ ਨਹੀਂ। ਤੁਸੀਂ ਰਿਸ਼ੀ ਅਤੇ ਮੂਨੀਆ ਨੂੰ ਲੈ ਲਓ। ਪਹਾੜਾਂ ਦੇ ਵਿੱਚ ਰਹਿੰਦੇ ਨੇ, ਜੰਗਲਾਂ ਦੇ ਵਿੱਚ ਰਹਿੰਦੇ ਨੇ, ਮੱਛਰ ਬਥੇਰਾ ਹੁੰਦਾ ਹੈ, ਮੱਖੀ ਬਥੇਰੀ ਹੁੰਦੀ ਆ, ਹਰ ਚੀਜ਼ ਹੈ। ਪਰ ਸਭ ਤੋਂ ਘੱਟ ਬਿਮਾਰ ਹੁੰਦੇ ਨੇ। ਨਾ ਉੱਥੇ ਕੋਈ ਡਾਕਟਰ ਹੁੰਦਾ ਹੈ, ਨਾ ਗੋਲੀ ਹੁੰਦੀ ਹੈ, ਨਾ ਦਵਾਈ ਹੁੰਦੀ ਹੈ, ਨਾ ਟੀਕਾ ਹੈ, ਨਾ ਹਸਪਤਾਲ ਹੈ, ਕੁਝ ਨਹੀਂ ਹੈ ਪਰਿਸ਼ ਦੇ ਬਾਬੂ ਜੀ ਤੋਂ ਸਾਡੇ ਨਾਲੋਂ ਜ਼ਿਆਦਾ ਤੰਦਰੁਸਤ ਰਹਿੰਦੇ ਨੇ ਸਾਡੇ ਨਾਲੋਂ ਜ਼ਿਆਦਾ ਲੰਬਾ ਜੀਉਂਦੇ ਕਿਉਂ ਕਿਉਂਕਿ ਉਹਨਾਂ ਦਾ ਖੂਨ ਅਲਕਲਾਈਨ ਹੁੰਦਾ ਹੈ ਉਹ ਜੋ ਖਾਂਦੇ ਨੇ ਉਹ ਅਲਕਲਾਈਨ ਹੈ ਉੱਥੇ ਸਮੋਸੇ ਨਹੀਂ ਮਿਲਦੇ ਉੱਥੇ ਜਲੇਬੀਆਂ ਨਹੀਂ ਮਿਲਦੀਆਂ ਦੇਖੋ ਮਿੱਤਰੋ ਕੈਂਸਰ ਦਾ ਇਲਾਜ ਮੁਸ਼ਕਲ ਵੀ ਹੈ ਮਹਿੰਗਾ ਵੀ ਹੈ ਔਖਾ ਪਰ ਇਹਨੂੰ ਰੋਕਣਾ ਬਹੁਤ ਸੌਖਾ ਹੈ ਜੇਕਰ ਡਾਕਟਰ ਆਟੋ ਹੈਨਰਿਕ ਦੀ ਇਸ ਖੋਜ ਨੂੰ ਘਰ ਘਰ ਪਹੁੰਚਾ ਦਿੱਤਾ ਜਾਵੇ ਤੇ ਹਰ ਬੰਦੇ ਨੂੰ ਇਸ ਬਾਰੇ ਗਿਆਨ ਹੋ ਜਾਵੇ ਤਾਂ ਕੈਂਸਰ ਨੂੰ ਰੋਕਿਆ ਜਾ ਸਕਦਾ ਪਰ ਇਸ ਦਾ ਪ੍ਰਚਾਰ ਕੋਈ ਕਰੇਗਾ ਨਹੀਂ ਕਿਉਂ ਕਿਉਂਕਿ ਜੇ ਕੈਂਸਰ ਰੁਕ ਗਿਆ ਤਾਂ ਵੱਡੇ ਵੱਡੇ ਹਸਪਤਾਲ ਕੀ ਕਰਨਗੇ ਡਾਕਟਰ ਕੀ ਕਰਨਗੇ ਜਿਹੜਾ ਕੰਪਨੀਆਂ ਨੇ ਮਹਿੰਗੀਆਂ ਦਵਾਈਆਂ ਬਣਾਈਆਂ ਨੇ ਉਹ ਕੌਣ ਖਰੀਦੂ ਬੜੇ ਦੁੱਖ ਦੀ ਗੱਲ ਹੈ ਕਿ ਅੱਜ ਕੱਲ ਕੈਂਸਰ ਨੂੰ ਵੀ ਇੱਕ ਇੰਡਸਟਰੀ ਕਿਹਾ ਜਾਂਦਾ ਮੈਂ ਕੱਲ ਕਿਤੇ ਪੜ ਰਿਹਾ ਸੀ ਕਿ ਇਸ ਸਾਲ ਦੀ ਕੈਂਸਰ ਇੰਡਸਟਰੀ 2024 ਦੀ ਕੈਂਸਰ ਇੰਡਸਟਰੀ ਦਾ ਸਾਈਜ਼ 220 ਬਿਲੀਅਨ ਡਾਲਰ ਹੈ ਇਹਦਾ ਮਤਲਬ ਸਮਝਦੇ ਹੋ ਇਹਦਾ ਮਤਲਬ ਇਹ ਹੈ ਕਿ ਲੋਕਾਂ ਨੇ ਇਸ ਸਾਲ ਕੈਂਸਰ ਦੇ ਇਲਾਜ ਦੇ ਉੱਤੇ 18 ਲੱਖ ਕਰੋੜ ਰੁਪਇਆ ਖਰਚ ਕਰਨਾ ਹੈ ਪੂਰੀ ਦੁਨੀਆ ਦੇ ਵਿੱਚ ਤੇ ਇਹਨੂੰ ਬਹੁਤ ਵੱਡੀ ਇੰਡਸਟਰੀ ਮੰਨਿਆ ਜਾਂਦਾ ਹੈ 18 ਲੱਖ ਕਰੋੜ ਰੁਪਇਆ ਲੋਕਾਂ ਨੇ ਖਰਚ ਕਰਨਾ ਹੈ ਕੈਂਸਰ ਦੇ ਇਲਾਜ ਦੇ ਉੱਤੇ ਇਹ ਜਿਹੜੀਆਂ ਵੱਡੀਆਂ-ਵੱਡੀਆਂ ਕੰਪਨੀਆਂ ਨੇ ਦਵਾਈਆਂ ਦੀਆਂ ਤੇ ਵੱਡੇ ਹਸਪਤਾਲ ਇਹ ਸਾਨੂੰ ਉਡੀਕ ਰਹੇ ਨੇ ਸਭ ਨੂੰ ਕਿ ਤੁਸੀਂ ਆਓ ਆਪਣੀਆਂ ਜ਼ਮੀਨਾਂ ਵੇਚੋ ਤੇ ਬੋਰੀਆਂ ਭਰ ਕੇ ਨੋਟ ਸਾਡੇ ਕੋਲੇ ਜਮ੍ਹਾਂ ਕਰਵਾਓ ਕਿੰਨੀਆਂ ਕੰਪਨੀਆਂ ਦੇ ਦਬਾਅ ਕਾਰਨ ਇਸ ਨੋਬਲ ਐਨ ਆਬਜਟੂ ਸਾਇੰਟਿਸਟ ਦੀ ਖੋਜ ਨੂੰ ਮੈਡੀਕਲ ਕਾਲਜਾਂ ਦੇ ਸਿਲੇਬਸ ਵਿੱਚੋਂ ਵੀ ਬਹੁਤ ਥੇਰ ਪਹਿਲਾਂ ਬਾਹਰ ਕੱਢ ਦਿੱਤਾ ਗਿਆ ਸੀ ਤਾਂ ਕਿ ਲੋਕਾਂ ਨੂੰ ਇਸ ਖੋਜ ਦਾ ਗਿਆਨ ਨਾ ਹੋਵੇ ਇਹਨੂੰ ਦਬਾ ਦਿੱਤਾ ਗਿਆ ਸੀ ਤੇ ਹੁਣ ਸਾਨੂੰ ਆਪਣਾ ਤੇ ਆਪਣੇ ਪਰਿਵਾਰ ਦਾ ਬਚਾਅ ਖੁਦ ਕਰਨਾ ਪਊ ਇੱਕ ਛੋਟਾ ਜਿਹਾ ਯੋਗਦਾਨ ਪੰਜਾਬ ਦੇ ਵਿੱਚੋਂ ਕੈਂਸਰ ਰੋਕਣ ਦੇ ਵਿੱਚ ਤੁਸੀਂ ਵੀ ਪਾ ਸਕਦੇ ਹੋ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਜਿਸ ਵੀ ਬੰਦੇ ਤੱਕ ਇਹ ਵੀਡੀਓ ਪਹੁੰਚੇਗੀ ਉਸ ਦਾ ਕੋਈ ਨਾ ਕੋਈ ਫਾਇਦਾ ਜ਼ਰੂਰ ਹੋਵੇ ਕੋਈ ਦੋ ਸਮੋਸੇ ਖਾਣ ਵਾਲਾ ਇੱਕ ਸਮੋਸਾ ਖਾਣ ਲੱਗੇ ਪੰਦੇ ਗਲਾਸ ਕੋਕ ਦੇ ਪਿੰਦਾ ਸੀ ਹੁਣ ਇੱਕ ਗਲਾਸ ਪੀ ਲਗ ਜੂ ਕਿਸੇ ਨੂੰ ਖੇਤ ਫਿਰਦੇ ਨੂੰ ਇਹ ਵੀਡੀਓ ਜ਼ਿਆਦਾ ਆ ਗਈ ਤਾਂ ਦੋ ਮੁਰਗਿਆਂ ਜਾਂ ਗਾਜਰਾਂ ਪਟਕੇ ਖਾ ਲੂ ਪਰ ਜਿਹੜਾ ਵੀ ਬੰਦਾ ਇਸ ਵੀਡੀਓ ਨੂੰ ਦੇਖੇਗਾ ਉਹਦਾ ਕੁਛ ਨਾ ਕੁਛ ਫਾਇਦਾ ਜ਼ਰੂਰ ਹੋਏਗਾ ਇਸ ਕਰਕੇ ਇੱਕ ਵਾਰੀ ਸ਼ੇਅਰ ਜ਼ਰੂਰ ਕਰ ਦਿਓ ਮੁੱਖ ਦੀ ਗੱਲ ਇਹ ਹੈ ਕਿ ਜੋ ਵੀ ਆਪਣੇ ਖੇਤ ਵਿੱਚ ਪੈਦਾ ਹੁੰਦਾ ਹੈ ਕੱਚਾ ਉਹ ਖਾਓ ਤੇ ਦੂਜੀ ਗੱਲ ਆਪਣੇ ਘਰ ਦੇ ਪਾਣੀ ਦੀ ਪੀ ਐਚ ਤੇ ਆਰ ਪੀ ਜ਼ਰੂਰ ਚੈੱਕ ਕਰੋ ਤੁਹਾਡੇ ਘਰ ਦੇ ਵਿੱਚ ਜਿਹੜੇ ਆਰੋ ਲੱਗੇ ਹੋਏ ਨੇ ਇਹਨਾਂ ਦੇ ਕੁਝ ਫਾਇਦੇ ਹੈਗੇ ਨੇ ਇਹ ਪਾਣੀ ਦੇ ਵਿੱਚੋਂ ਜ਼ਹਿਰਾਂ ਕੱਢਦੇ ਨੇ, ਸਪਰੇਆ ਕੱਢਦੇ ਨੇ, ਖਾਦਾਂ ਕੱਢਦੇ ਨੇ, ਛੋਰਾ ਕੱਢ ਦਿੰਦੇ ਨੇ, ਭਾਰੀਆਂ ਤੱਤਾਂ ਕੱਢ ਦਿੰਦੇ ਨੇ ਤੇ ਪਾਣੀ ਨੂੰ ਹਲਕਾ ਕਰ ਦਿੰਦੇ ਨੇ, ਪੀਣ ਯੋਗ ਬਣਾ ਦਿੰਦੇ। ਪਰ ਇਹਨਾਂ ਦੇ ਕੁਝ ਨੁਕਸਾਨ ਵੀ ਨੇ। ਆਰਓ ਜਿਹੜਾ ਹੈ ਉਹ ਪਾਣੀ ਦੇ ਵਿੱਚੋਂ ਸਾਰੇ ਤੱਤ ਬਾਹਰ ਕੱਢ ਦਿੰਦਾ ਹੈ, ਪਾਣੀ ਨੂੰ ਫੋਕਾ ਕਰ ਦਿੰਦਾ ਹੈ ਤੇ ਕਈ ਆਰਓ ਐਸੇ ਵੀ ਹੁੰਦੇ ਨੇ ਜਿਹੜੇ ਪਾਣੀ ਨੂੰ ਤਜਾਬੀ ਕਰ ਦਿੰਦੇ ਨੇ। ਤੇ ਤਜਾਬੀ ਪਾਣੀ ਦਾ ਉਹੀ ਨੁਕਸਾਨ ਹੈ ਜਿਹੜਾ ਤਜਾਬੀ ਫਰਕ ਦਾ ਨੁਕਸਾਨ ਹੈ। ਸੋ ਮਾਰਕੀਟ ਤੋਂ ਜਾ ਕੇ ਇੱਕ ਪੀਐਚ ਤੇ ਓਆਰਪੀ ਦੇ ਟੈਸਟਿੰਗ ਕਿੱਟ ਲੈ ਆਓ। ਤੇ ਆਪਣਾ ਪਾਣੀ ਖੁਦ ਹੀ ਘਰੇ ਚੈੱਕ ਕਰ ਕਿ ਤੁਹਾਡਾ ਪਾਣੀ ਅਲਕਲਾਈਨ ਹੈ ਜਾਂ ਤੇਜਾਬੀ ਹੈ ਇਹ ਕੋ ਬਹੁਤੀ ਮਹਿੰਗੀ ਨਹੀਂ ਹੁੰਦੀ 100 150 ਰੁਪਏ ਦੀ ਮਿਲ ਜਾਂਦੀ ਹੈ ਜੇ ਤੁਹਾਨੂੰ ਲੋਕਲ ਨਹੀਂ ਮਿਲਦੀ ਤਾਂ ਵੀ ਕੋਈ ਗੱਲ ਨਹੀਂ ਅਸੀਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਇੱਕ ਲਿੰਕ ਦਿੱਤਾ ਹੋਇਆ ਹੈ ਤੁਸੀਂ ਉਸ ਲਿੰਕ ਤੇ ਕਲਿੱਕ ਕਰੋ ਤੇ Amazon ਤੋਂ ਮੰਗਵਾ ਲਓ ਪਰ ਪਾਣੀ ਆਪਣਾ ਜਰੂਰ ਚੈੱਕ ਕਰ ਪਾਣੀ ਚੈੱਕ ਕਰਨ ਵੇਲੇ ਕੁਝ ਪੁੱਛਣਾ ਹੋਵੇ ਤਾਂ ਸਾਨੂੰ WhatsApp ਕਰਦੇ ਜੇ ਤੁਹਾਡਾ ਪਾਣੀ ਅਲਕਲਾਈਨ ਹੋਇਆ ਤਾਂ ਮਸਤੀ ਨਾਲ ਪੀਓ ਪਰ ਜੇ ਤੁਹਾਡਾ ਪਾਣੀ ਤੇਜਾਬੀ ਹੋਇਆ ਤਾਂ ਇਸ ਨੂੰ ਅਲਕਲਾਈਨ ਕਰਕੇ ਹੀ ਪੀਓ ਅੱਜਕੱਲ੍ਹ ਐਸੇ ਪੀ ਐਚ ਇਨਹਾਂਸਿੰਗ ਤੇ ਮੀਨਰਲਾਈਜ਼ਿੰਗ ਸਿਸਟਮ ਬਣ ਚੁੱਕੇ ਨੇ ਜਿਹੜੇ ਲਾਵੇ ਦੇ ਪਹਾੜਾਂ ਦੀ ਮਿੱਟੀ ਦੀਆਂ ਬਣੀਆਂ ਹੋਈਆਂ ਬਾਇਓਸਰੈਮਿਕਸ ਬੋਲ ਦੇ ਰਾਹੀਂ ਪਾਣੀ ਦੇ ਵਿੱਚ ਜ਼ਰੂਰੀ ਮਿਨਰਲ ਵੀ ਐਡ ਕਰਦੇ ਨੇ ਤੇ ਪਾਣੀ ਨੂੰ ਅਲਕਲਾਈਨ ਵੀ ਕਰਦੇ ਨੇ ਜੇ ਤੁਹਾਨੂੰ ਇਸ ਬਾਰੇ ਕੋਈ ਜਾਣਕਾਰੀ ਚਾਹੀਦੀ ਹੈ ਤਾਂ ਸਾਨੂੰ ਵਟਸਐਪ ਕਰ ਦਿਓ ਅਸੀਂ ਤੁਹਾਨੂੰ ਜਾਣਕਾਰੀ ਭੇਜ ਦਿਆਂਗੇ ਇਸ ਵੀਡੀਓ ਦੇ ਸਬਜੈਕਟ ਮੈਟਰ ਬਾਰੇ ਤੁਹਾਡਾ ਕੋਈ ਸਵਾਲ ਹੋਵੇ ਜਾਂ ਤੁਹਾਡਾ ਕੋਈ ਸੁਝਾਅ ਹੋਵੇ ਤਾਂ ਸਾਨੂੰ ਜ਼ਰੂਰ ਵਟਸਐਪ ਕਰ ਸਕਦੇ ਹੋ ਜਾਂ ਕਮੈਂਟ ਕਰ ਸਕਦੇ ਹੋ ਇਸ ਵੀਡੀਓ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਧੰਨਵਾਦ ਸ세 ਕਾਨ ਬਸ ਤੇ ਸਬਸਕ੍ਰਾਈਬ ਕਰੋ ਸ਼ੇਅਰ ਕਰੋ ਤੇ ਲਾਈਕ